ਇਹ ਜਿਉਂਦਾ ਫੂਡ ਹੈ।
ਕਿਵੇਂ ਬਾਈ?
ਕਿਵੇਂ ਕਿ ਇਹ ਕੱਚਾ ਫੂਡ ਹੈ ਜਿਉਂਦਾ, ਜਿਹੜਾ ਆਪਾਂ ਖਾਂਦੇ ਆ ਕੈਫਿਆਂ ਤੇ ਬ੍ਰੈਡ, ਪੀਜ਼ਾ ਪੂਜਾ, ਨੂਡਲ ਨਾਡਲ, ਹੋਰ ਵੱਖੋ ਵੱਖਰੀਆਂ ਆਈਟਮਾਂ, ਜਿਨ੍ਹਾਂ ਦੇ ਵਿੱਚ ਜੀਭ ਦਾ ਸਵਾਦ ਤਾਂ ਬਹੁਤ ਹੁੰਦਾ, ਪਰ ਨਿਊਟ੍ਰੀਸ਼ਨ ਵੈਲਿਊ ਡੈੱਡ ਹੁੰਦੀ ਆ। ਉਹ ਮੂੰਹ ਦਾ ਸਵਾਦ ਆ, ਖਾਣ 'ਚ ਨਜ਼ਾਰਾ ਤਾਂ ਬਹੁਤ ਆਉਂਦਾ, ਪਲੈਜ਼ਰ ਮਿਲਦਾ। ਕਈ ਬੰਦੇ ਤਾਂ ਐਵੇਂ ਦੇ ਵੀ ਆਪਾਂ ਸੁਣਦੇ ਹਾਂ ਨਾ, ਉਹ ਸੈਕਸ ਨਾਲੋਂ ਜ਼ਿਆਦਾ ਸਵਾਦ ਫੂਡ 'ਚੋਂ ਲੈਂਦੇ ਹੈਗੇ, ਫੂਡੀ ਟਾਈਪ ਬੰਦੇ। ਪਰ ਜੇ ਸਿਹਤ ਦੇ ਪੱਖ ਤੋਂ ਦੇਖੀਏ ਤਾਂ ਉਹ ਮਰਿਆ ਭੋਜਨ ਹੈ। ਮਰਿਆ ਭੋਜਨ ਕਦੇ ਵੀ ਡੈੱਡ ਫੂਡ ਤੁਹਾਨੂੰ ਤਾਕਤ ਨਹੀਂ ਦੇ ਸਕਦਾ। ਡੈੱਡ ਫੂਡ ਆ ਜਿਹੜਾ, ਉਹ ਤੁਹਾਨੂੰ ਡੈੱਡ ਹੀ ਕਰੂਗਾ। ਤੁਸੀਂ ਕਦੇ ਵੀ ਨੋਟਿਸ ਕਰ ਲਿਓ, ਜਿਹੜੇ ਨਿਆਣੇ ਕੋਲਡ ਡਰਿੰਕ ਪੀਂਦੇ ਆ, ਗੰਦਾ ਖਾਣਾ ਖਾਂਦੇ ਆ, ਉਹਨਾਂ 'ਚ ਜ਼ੋਰ ਨਹੀਂ ਹੁੰਦਾ। ਔਰ ਜ਼ੋਰ ਇਕੱਲਾ ਸਰੀਰਕ ਨਹੀਂ, ਮੈਂਟਲੀ ਵੀ ਉਹ ਟਫ ਨਹੀਂ ਹੁੰਦੇ, ਜਲਦੀ ਅੱਕ ਜਾਂਦੇ ਆ, ਥੱਕ ਜਾਂਦੇ ਆ, ਗਿਵ ਅਪ ਕਰ ਜਾਂਦੇ ਆ। ਔਰ ਕਿਤੇ ਨਾ ਕਿਤੇ ਫੂਡ ਦਾ ਸਾਡੇ ਲਾਈਫ ਦੇ ਨਾਲ ਬਹੁਤ ਵੱਡਾ ਲਿੰਕ ਆ। ਉਹ ਇਕੱਲਾ ਐ ਨਹੀਂ ਆ ਵੀ ਜਿਉਣ ਲਈ ਖਾਣਾ ਜ਼ਰੂਰੀ ਆ, ਚੰਗਾ ਜਿਉਣ ਜੀਵਨ ਜੀਣ ਦੇ ਲਈ ਚੰਗਾ ਖਾਣਾ, ਜਿਉਂਦਾ ਭੋਜਨ ਜ਼ਰੂਰੀ ਹੈ। ਉਹਨਾਂ ਫਾਈਬਰ ਹੈ। ਅਗਰ ਇੱਕ ਬੰਦਾ ਪੂਰੇ ਡੇ 'ਚ ਜਿੰਨੀ ਉਹਨੂੰ ਵੈਲਿਊ ਫਾਈਬਰ ਦੀ ਚਾਹੀਦੀ ਹੈ ਪੂਰੀ ਨਹੀਂ ਕਰਦਾ, ਤਾਂ ਇੱਕ ਟਾਈਮ ਪੀਰੀਅਡ ਤੋਂ ਬਾਅਦ ਬੰਦੇ ਨੂੰ ਪੇਟ ਨਾਲ ਜੁੜੀਆਂ ਸਮੱਸਿਆਵਾਂ ਆਉਣ ਲੱਗ ਜਾਂਦੀਆਂ, ਭੁੱਖ ਘਟਣ ਲੱਗ ਜਾਂਦੀ ਹੈ। ਜਿੰਨਾ ਬੰਦਾ ਫਾਈਬਰ ਜ਼ਿਆਦਾ ਖਾਂਦਾ, ਉਨੀ ਜ਼ਿਆਦਾ ਉਹਨੂੰ ਭੁੱਖ ਲੱਗਦੀ ਆ, ਲੀਵਰ ਦੀ ਸਫਾਈ ਹੁੰਦੀ ਆ। ਜਿੰਨੀ ਵਧੀਆ ਬੰਦਾ ਵਧੀਆ ਫੂਡ ਰੱਖਦਾ, ਉਹੋ ਜਿਹੇ ਸੈੱਲ ਬਣਦੇ ਆ, ਉਹਦੇ ਨਾਲ ਉਨਾ ਹੀ ਜ਼ੋਰ ਪੈਂਦਾ। ਜਿਹੜੇ ਬੰਦੇ ਮਰੇ ਭੋਜਨ 'ਚੋਂ ਸਵਾਦ ਲੈਂਦੇ ਆ, ਉਹਨਾਂ ਦੇ ਸਰੀਰ 'ਚ ਜਾਨ ਨਹੀਂ ਹੁੰਦੀ। ਉਹਨਾਂ ਮੈਂ ਕਈ ਵਾਰੀ ਇਹ ਦੇਖਿਆ ਵੀ ਬੰਦੇ ਬੰਦੇ ਇੱਕ ਲੱਪੜ ਨਹੀਂ ਖਾ ਸਕਦੇਗੇ। ਹੁਣ ਖੁਦਾ ਨਾ ਖਾਸਤਾ, ਚਲੋ ਆਪਾਂ ਲੜਨਾ ਥੋੜ੍ਹੀ ਹੁੰਦਾ, ਤਗੜੇ ਸਰੀਰ ਦਾ ਮਤਲਬ ਲੜਨਾ ਨਹੀਂ ਹੁੰਦਾ। ਕਈ ਕਹਿਣਗੇ ਵੀ ਲੈ ਇੱਕ ਗੋਲੀ ਨਾਲ ਬੰਦਾ ਮਰ ਜਾਂਦਾ, ਉਹ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਤਕੜੇ ਸਰੀਰ ਸਰੀਰ ਤੋਂ ਬਿਨਾਂ ਜੀਵਨ ਆ ਜਿਹੜਾ ਉਹ ਅਸਲੀ ਉਹਦੇ ਰੰਗ ਨਹੀਂ ਦੇਖੇ ਜਾਂਦੇ, ਕਿਉਂਕਿ ਜਿਹੜੀ ਐਨਰਜੀ ਹੁੰਦੀ ਆ ਬਾਡੀ 'ਚ, ਜਦੋਂ ਐਨਰਜੀ ਆਪਦਾ ਪੀਕ ਫੜਦੀ ਆ ਔਰ ਇੱਕ ਟਾਈਮ ਤੋਂ ਬਾਅਦ ਮੈਚੁਰਿਟੀ ਦੇ ਰਸਤੇ ਉਤਰਦੀ ਆ, ਤਾਂ ਉਹ ਸਾਡਾ ਲੋਟਸ ਚੱਕਰ ਸਾਡੀ ਚੇਤਨਾ ਸ਼ਕਤੀ ਨੂੰ ਬਹੁਤ ਮਜ਼ਬੂਤ ਬਣਾਉਂਦੀ ਹੈ। ਉਸ ਰਸਤੇ ਜੋ ਆਨੰਦ ਆ, ਉਹ ਆਨੰਦ ਨੂੰ ਬੰਦਗੀ ਨਾਲ ਜੁੜੇ ਬੰਦੇ ਚੰਗੀ ਤਰ੍ਹਾਂ ਸਮਝ ਸਕਦੇ ਆ। ਬਾਕੀ ਇਹ ਆ ਕਿ ਹਮੇਸ਼ਾ ਜਿਉਂਦਾ ਭੋਜਨ ਹੀ ਖਾਓ, ਆਪਦੇ ਜਵਾਕਾਂ ਨੂੰ ਵੀ ਜਿਉਂਦਾ ਭੋਜਨ ਖਵਾਓ। ਲਾੜ ਲਾੜ ਦੇ ਵਿੱਚ ਉਹਨਾਂ ਨੂੰ ਅਸੀਂ ਕੁਰਕੁਰੇ ਖਵਾ ਤੇ, ਸੈਂਡਵਿਚ ਖਵਾ ਤੇ, ਪੀਜ਼ਾ ਖਵਾਤਾ, ਠੀਕ ਹੈ, ਲੇਜ਼ ਖਵਾਤੇ, ਕੋਲਡ ਡਰਿੰਕ ਪਿਆਤਾ, ਉਹਨਾਂ ਦਾ ਨਾਸ ਨਾ ਮਾਰੋ। ਔਰ ਤੁਸੀਂ ਨੋਟਿਸ ਕਰ ਲਿਓ, ਮਹੀਨੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਤੁਸੀਂ ਆਪਦੇ ਬੱਚੇ ਨੂੰ ਜਿੰਨਾ ਕਚਰਾ ਖਵਾ ਰਹੇ ਹੋ, ਤੁਸੀਂ ਆਪਦੇ ਬੱਚੇ ਨੂੰ ਪਿਆਰ ਨਹੀਂ ਕਰ ਰਹੇ, ਤੁਸੀਂ ਉਹਦੇ ਦੁਸ਼ਮਣ ਹੋ। ਕਿਉਂਕਿ ਬੱਚੇ ਨੂੰ ਤਾਂ ਪਤਾ ਹੀ ਨਹੀਂ ਹੈ, ਉਹ ਕਚਰਾ ਖਾ ਰਿਹਾ, ਉਹ ਸ਼ਾਪ 'ਤੇ ਜਾਂਦਾ, ਉਹ ਕਚਰਾ ਚੱਕਦਾ ਉੱਥੇ, ਕਿਉਂਕਿ ਉਹਨੂੰ ਉਹ ਚੀਜ਼ ਸਵਾਦ ਲੱਗਦੀ ਆ। ਆਪਦੇ ਬੱਚੇ ਨੂੰ ਗੁੱਡ ਫੂਡ, ਅੱਛੀ। ਹੁਣ ਜਾਪਾਨ ਦੇ ਵਿੱਚ ਜਦੋਂ ਨਿੱਕੇ ਬੱਚੇ ਹੁੰਦੇ ਆ ਨਾ, ਉਹਨਾਂ ਨੂੰ ਸਕੂਲੀ ਲੈਵਲ ਤੋਂ ਇਹ ਸਿਖਾਇਆ ਜਾਂਦਾ ਵੀ ਚੰਗੀ ਜਿਹੜੀ ਡਾਈਟ ਹੈ ਉਹਦੀ ਕੀ ਵੈਲਿਊ ਆ। ਤਾਂ ਸਭ ਤੋਂ ਪਹਿਲਾਂ ਮਾਂ-ਬਾਪ ਨੂੰ ਚਾਹੀਦਾ ਉਹ ਆਪ ਫਿੱਟ ਹੋਣ, ਤਗੜੇ ਹੋਣ, ਕਿਉਂਕਿ ਬੱਚਾ ਬੱਚਾ ਆਪਦੇ ਮਾਂ-ਬਾਪ ਨੂੰ ਦੇਖਦਾ, ਉਹਨੂੰ ਫੋਲੋ ਕਰਦਾ। ਜਦੋਂ ਕੋਈ ਵੀ ਬੱਚਾ ਆਪਦੇ ਬਾਪ ਨੂੰ ਵਧੀਆ ਮਸਕੂਲਰ ਦੇਖਦਾ ਤਾਂ ਉਹਦੇ ਦਿਮਾਗ 'ਚ ਇੱਕ ਵਿਜ਼ਨ ਬਣਦਾ ਵੀ ਯਾਰ ਨਹੀਂ ਯਾਰ, ਹਨਾ, ਉਹ ਵੀ ਸ਼ੀਸ਼ੇ ਮੂਹਰੇ ਖੜ੍ਹ ਕੇ ਇੱਦਾਂ ਆਪਦੇ ਆਪ ਨੂੰ ਮਸਕੂਲਰ ਪੋਜ਼ ਮਾਰ ਕੇ ਦੇਖਦਾ। ਕਿਤੇ ਨਾ ਕਿਤੇ ਉਹਦੇ ਬ੍ਰੇਨ ਦੇ ਵਿੱਚ ਮਸਲ ਨੂੰ ਤਕੜਾ ਕਰਨ ਲਈ, ਉਹਨੂੰ ਵਧੀਆ ਬਣਾਉਣ ਦੇ ਲਈ ਇੱਕ ਪੁਆਇੰਟ ਬਣਦਾ। ਔਰ ਬ੍ਰੇਨ ਸਾਡਾ ਕੀ ਹੈ? ਬ੍ਰੇਨ ਸਾਡਾ, ਸਾਡੇ ਦਿਮਾਗ ਦੇ ਵਿੱਚ ਇੱਕ ਸੈਕਿੰਡ ਮਿੰਟਾਂ ਦੇ ਹਿਸਾਬ ਨਾਲ ਹਜ਼ਾਰਾਂ ਕਰੋੜਾਂ ਗਿਣਤੀ ਲੈਸ ਜਿਹੜਾ ਇਲੈਕਟ੍ਰੋਨਿਕਸ ਕੈਮੀਕਲ ਨਿਊਰੋਨਸ ਦਾ ਪੂਰਾ ਇੱਕ ਜਾਲ ਬਣਦਾ, ਉਹ ਬਣਦੇ ਆ, ਟੁੱਟਦੇ ਆ, ਬਣਦੇ ਆ, ਟੁੱਟਦੇ ਆ। ਤਾਂ ਉਹਦੇ ਇੱਕ ਦਿਮਾਗ ਦੇ ਵਿੱਚ ਪੁਆਇੰਟ ਬਣ ਜਾਂਦਾ ਵੀ ਨਹੀਂ ਯਾਰ, ਤਕੜਾ ਹੋਣਾ ਜਿਹੜਾ ਉਹ ਵਧੀਆ ਚੀਜ਼ ਹੈ। ਔਰ ਵੈਸੇ ਵੀ ਬੱਚੇ ਅੱਜ ਕੱਲ੍ਹ ਜਿੰਨੇ ਉਹਨਾਂ ਦੇ ਸੁਪਰ ਹੀਰੋਜ਼ ਆ, ਕਾਰਟੂਨ ਦੇਖਦੇ ਆ ਨਾ, ਬੈਟਮੈਨ ਹੋ ਗਿਆ, ਸਪਾਈਡਰਮੈਨ ਹੋ ਗਿਆ, ਉਹਨਾਂ ਨੂੰ ਜਦੋਂ ਦੇਖਦੇ ਆ ਤਾਂ ਉਹਨਾਂ ਦੇ ਤੁਸੀਂ ਦੇਖਿਓ ਉਹਨਾਂ ਦੀ ਸ਼ੇਪ ਕਿਵੇਂ ਹੁੰਦੀ ਹੈ, ਛੋਟੇ ਛੋਟੇ ਲੱਕ, ਐਡੇ ਐਡੇ ਡੌਲੇ, ਐਡੇ ਐਡੇ ਪੱਟ। ਤਾਂ ਅਗਰ ਤੁਸੀਂ ਆਪਦੇ ਬੱਚੇ ਲਈ ਐਗਜ਼ਾਮਪਲ ਸੈੱਟ ਕਰਨੀ ਹੈ, ਇਕੱਲਾ ਤੁਸੀਂ ਆਪਦੀ ਦੇਹ ਲਈ ਫਿੱਟ ਨਹੀਂ ਹੋਣਾ, ਉਹਨਾਂ ਲਈ ਵੀ ਫਿੱਟ ਹੋਣਾ, ਤਾਂ ਉਹਦੇ ਲਈ ਫੂਡ ਹੈ ਜਿਹੜਾ ਬਹੁਤ ਜ਼ਰੂਰੀ ਹੈ। ਧੰਨਵਾਦ।
ਹਾਂ ਬਈ ਮੁੰਡਿਓ, ਕਾਇਮ ਹੈ, ਚੜ੍ਹਦੀ ਕਲਾ।
ਵਧੀਆ ਬਾਈ। ਵਧੀਆ।
ਥਾਪੀ ਮਾਰ ਦੋ ਫਿਰ ਇੱਕ ਵਾਰੀ ਥਾਪੀ ਸਿੱਧੂ ਮੂਸੇ ਵਾਲੀ।
ਆ ਭਈਆ।
ਕਿਤਨਾ ਮਾਰਦਾ ਤਾ ਝੋਟਾ? ਹੈਂ ਐ ਮਾਰਦਾ ਤਾ ਥਾਪੀਆਂ।
ਆ ਦੇਖ, ਚੜ੍ਹਦੀ ਕਲਾ ਦਾ
ਬੱਚਾ ਬੱਚਾ ਫੈਨ ਹੈ ਇਹ, ਪ੍ਰਵਾਸੀ ਵੀਰ ਵੀ ਫੈਨ ਹੈ ਸਿੱਧੂ ਮੂਸੇ ਵਾਲੇ ਦੇ। ਇੱਕ ਵਾਰੀ ਜ਼ੋਰ ਕੇ ਥਾਪੀ ਇਕੱਠੇ। ਹੈਂ, ਵਾਹ ਬਈ ਵਾਹ।